ਪੰਜਾਬ ਦੇ ਵਿੱਚ ਹੜ੍ਹ ਆਏ, ਸਾਰਾ ਕੁਝ ਉਡਾ ਕੇ ਆਪਦੇ ਨਾਲ ਹੀ ਲੈ ਚੁੱਕੇ ਆ। ਕਿ ਪੰਜਾਬ ਦੇ ਵਿੱਚ ਹੜ੍ਹ ਆਏ, ਕਿੰਨਾ ਨੁਕਸਾਨ ਪੰਜਾਬ ਇਸ ਵੇਲੇ ਝੱਲ ਰਿਹਾ, ਪੰਜਾਬ ਦੇ ਲੋਕ ਝੱਲ ਰਹੇ ਨੇ। ਪਰ ਬਹੁਤ ਸਾਰੇ ਸਿੰਗਰ, ਐਕਟਰ, ਬਾਹਰ ਬੈਠੇ ਲੋਕ ਮਤਲਬ ਹਰ ਇੱਕ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਜਿਹੜੇ ਹੜ੍ਹ ਪੀੜਤ ਪਰਿਵਾਰ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਘਰ ਢਹਿ ਢੇਰੀ ਹੋ ਗਏ, ਗਾਵਾਂ, ਹੋਰ ਵੀ ਜਿੰਨਾ ਹਰ ਇੱਕ ਪੀੜਤ ਪਰਿਵਾਰ ਦਾ ਜਿਹਦਾ ਨੁਕਸਾਨ ਹੋਇਆ, ਉਹ ਸਾਰਾ ਭਰਪਾਈ ਕਰਨ ਲਈ ਪੰਜਾਬ ਦੇ ਲੋਕ, ਸਿੰਗਰ ਸਾਰੇ ਤਿਆਰ ਬੈਠੇ ਨੇ। ਇਸੇ ਤਰ੍ਹਾਂ ਹੀ ਗੁਲਾਬ ਸਿੱਧੂ ਵੀ ਮਦਦ ਲਈ ਗਿਆ ਸੀ, ਪਰ ਉੱਥੇ ਕੁਝ ਹੋਰ ਹੀ ਦਿਖਾ ਦਿੱਤਾ ਗਿਆ। ਕਿਉਂ ਸੋਸ਼ਲ ਮੀਡੀਆ ਸੀ, ਉੱਥੇ ਪੱਤਰਕਾਰ ਫਿਰਦੇ ਸੀਗੇ। ਉਹ ਚਲੋ ਇੱਕ ਪੱਖ ਲਿਆ ਗਿਆ ਕਿ ਗੁਲਾਬ ਸਿੱਧੂ ਆਇਆ, ਗੁਲਾਬ ਸਿੱਧੂ ਆ ਕੇ ਵੋਟਾਂ ਇਸੇ ਤਰ੍ਹਾਂ ਹੀ ਲੈ ਗਏ ਕਿ ਜਿੱਥੇ ਤੁਸੀਂ ਜਾ ਰਹੇ ਹੋ ਉੱਥੇ ਕੁਝ ਭੁੱਖੇ ਪਰਿਵਾਰ ਵੀ ਬੈਠੇ ਹੋਣਗੇ, ਉਹਨਾਂ ਦੀ ਖਾਤਰ ਤੁਸੀਂ ਰਾਸ਼ਨ ਨਹੀਂ ਲੈ ਕੇ ਗਏ। ਉਹਨਾਂ ਦੇ ਨਾਲ ਸਿਕਿਉਰਿਟੀ ਗਾਰਡ ਅਤੇ ਕੁਝ ਬੰਦੇ ਫੋਟੋਆਂ ਖਿਚਾਉਣ ਨੂੰ ਕਹਿੰਦੇ ਨਾਲ ਤੁਰ ਪਏ ਵੋਟਾਂ ਦੇ ਕਿ ਅਸੀਂ ਗੁਲਾਬ ਸਿੱਧੂ ਦੇ ਨਾਲ ਅਸੀਂ ਫੋਟੋ ਖਿਚਾ ਲਾਂਗੇ। ਸੌ ਗੱਲਾਂ ਇਸ ਤਰ੍ਹਾਂ ਦੀਆਂ ਬਣਾਈਆਂ। ਇੱਕ ਬਾਪੂ ਜੀ ਵੀ ਮਤਲਬ ਇਮੋਸ਼ਨਲ ਹੋ ਗਏ ਯਾਰ, ਕੀ ਸਮਾਨ ਲੈ ਕੇ ਜਾਣਾ ਸੀ, ਉੱਥੇ ਭੁੱਖੇ ਲੋਕ ਬੈਠੇ ਸੀ। ਪਰ ਜਦੋਂ ਦੂਜਾ ਪੱਖ ਸਾਹਮਣੇ ਆਇਆ ਤਾਂ ਉਹਨਾਂ ਨੇ ਦੱਸਿਆ ਕਿ ਜਿਹੜੇ ਤਾਂ ਆਪਦੀ ਜੇਬ 'ਚ ਪੈਸੇ ਪਏ ਸੀ, ਗੁਲਾਬ ਸਿੱਧੂ ਨੇ ਉਹ ਵੀ ਦੇ ਦਿੱਤੇ ਹੜ੍ਹ ਪੀੜਤਾਂ ਨੂੰ ਅਤੇ 5 ਲੱਖ ਰੁਪਇਆ ਹੋਰ ਦੇ ਕੇ ਜਾਣਾ, ਕਿ ਜੇਕਰ ਹੋਰ ਲੋੜ ਪਈ ਮੈਂ ਹੋਰ ਪੈਸੇ ਦੇ ਦੂੰਗਾ। ਕਿ ਮਤਲਬ ਪਿੰਡ ਆਪਾਂ ਜਿਹੜੇ ਹੜ੍ਹਾਂ ਦੀ ਮਾਰ ਦੇ ਵਿੱਚ ਆਏ ਨੇ, ਆਪਾਂ ਉਹ ਸਾਰੇ ਮਤਲਬ ਪਿੰਡ ਸਾਫ਼ ਸਫਾਈ ਸਾਰੀ ਕਰਨੀ ਆ ਉਹ ਪਿੰਡਾਂ ਦੀ, ਕਿ ਹੋਰ ਪੈਸਿਆਂ ਦੀ ਲੋੜ ਪਈ ਤਾਂ ਮੈਂ ਹੋਰ ਦੇ ਦੂੰਗਾ। ਸੋ ਬੇਨਤੀ, ਅਗਰ ਕੋਈ ਸਿੰਗਰ ਆ ਰਿਹਾ ਅੱਜ ਤੁਹਾਡੇ ਕੋਲੇ ਹਾਲ ਚਾਲ ਪੁੱਛਣ ਲਈ ਆ ਰਿਹਾ ਹੈ, ਤਾਂ ਉਹ ਕੁਝ ਨਾ ਕੁਝ ਤੁਹਾਨੂੰ ਦੇ ਕੇ ਵੀ ਜਾਊਗਾ। ਕਿ ਐਵੇਂ ਪਿੱਛੇ ਨਾ ਲੱਗ ਜਾ ਕਰੋ। ਕਮੈਂਟਾਂ ਦੇ ਵਿੱਚ ਵੀ ਦੇਖਦੇ ਹਾਂ, ਸੋਸ਼ਲ ਮੀਡੀਆ ਤੇ ਵੀ ਵੀਡੀਓ ਨਾਲ ਦੀ ਨਾਲ ਵਾਇਰਲ ਹੋ ਟਰੋਲ ਕਰਨ ਲੱਗ ਜਾਂਦੀਆਂ ਨੇ ਵੀਡੀਓ ਕਿ ਗੁਲਾਬ ਸਿੱਧੂ ਨੇ ਧੱਕਾ ਕਰਤਾ, ਗੁਲਾਬ ਸਿੱਧੂ ਆਪਦੇ ਸ਼ੋਸ਼ੇਬਾਜ਼ੀ ਨੂੰ ਵਗ ਗਿਆ ਜਾਂ ਹੋਰ ਚੀਜ਼ਾਂ ਵਗ ਗਿਆ। ਗੁਲਾਬ ਸਿੱਧੂ ਦਾ ਪਿਛੋਕੜ ਵੀ ਦੇਖਿਆ ਕਰੋ ਨਾ, ਬੰਦਾ ਕਿੱਥੋਂ ਉੱਠ ਕੇ ਆਇਆ। ਅੱਜ ਉਹ ਹਰ ਇੱਕ ਦੀ ਮਦਦ ਕਰ ਰਿਹਾ ਜਿੰਨੇ ਜੋਗਾ ਹੈਗਾ। ਕਿ ਜਦੋਂ ਗੁਲਾਬ ਸਿੱਧੂ ਕੋਲੇ ਕੁਛ ਨਹੀਂ ਸੀ ਤਾਂ ਉਦੋਂ ਨਹੀਂ ਕੀਤੀ ਜਾਂਦੀ ਹੁੰਦੀ ਮਦਦ ਕਿਸੇ ਵੀ ਇਨਸਾਨ ਤੋਂ, ਜਿਹਦਾ ਆਪਦਾ ਘਰ ਦਾ ਖਰਚਾ ਪਹਿਲਾਂ ਮਸਾਂ ਚੱਲ ਰਿਹਾ ਹੋਵੇ, ਉਹ ਫਿਰ ਦੂਜੇ ਦੀ ਕਿੱਥੋਂ ਮਦਦ ਕਰ ਦੂਗਾ। ਪਰ ਜਦੋਂ ਹੀ ਵਾਹਿਗੁਰੂ ਬਾਂਹ ਫੜਦਾ ਕਿਸੇ ਵੀ ਇਨਸਾਨ ਦੀ, ਜਦੋਂ ਉਹਦੇ ਕੋਲ ਪੈਸਾ ਆਉਣ ਲੱਗ ਜਾਂਦਾ, ਤਾਂ ਉਹਦੀ ਪਹਿਲੀ ਸੋਚ ਇਹੀ ਹੁੰਦੀ ਹੈ ਕਿ ਯਾਰ ਮੈਂ ਕਿਸੇ ਨਾ ਕਿਸੇ ਦੀ ਮਦਦ ਕਰਾਂ। ਜਿਵੇਂ ਗੁਲਾਬ ਸਿੱਧੂ ਅੱਜ ਹਰ ਕਿਸੇ ਦੀ ਮਦਦ ਕਰ ਵੀ ਰਿਹਾ, ਨਵੇਂ ਮੁੰਡਿਆਂ ਨੂੰ ਵੀ ਮੌਕਾ ਦੇ ਰਿਹਾ, ਕੋਈ ਲਿਖਾਰੀ ਆ ਉਹਨੂੰ ਵੀ ਮੌਕਾ ਦੇ ਰਿਹਾ, ਪਿੱਛੇ ਜਿਹੇ ਕੁੜੀਆਂ ਦੇ ਵਿਆਹ ਵੀ ਕਰਕੇ ਹਟਿਆ। ਮਤਲਬ ਉਹਦੀ ਸੋਚ ਆਪਦੀ ਕਿ ਅੱਜ ਜੇ ਮੇਰੇ ਕੋਲੇ ਉਸ ਵਾਹਿਗੁਰੂ ਨੇ ਮੇਰੀ ਬਾਂਹ ਫੜੀ ਹੈ, ਸਿੱਧੂ ਮੂਸੇਵਾਲੇ ਨੂੰ ਨਹੀਂ ਭੁੱਲਦਾ ਕਦੇ, ਕਿ ਉਹਨਾਂ ਦੇ ਪੈਰੋਕਾਰ ਸਾਰਾ ਸਿਸਟਮ ਆ ਜਿਹੜਾ ਕਿ ਅੱਗੇ ਅੱਜ ਤੱਕ ਇੰਨੀ ਦੂਰ ਤੱਕ ਕਿ ਗੁਲਾਬ ਸਿੱਧੂ ਪਹੁੰਚਿਆ, ਉਹ ਸਿੱਧੂ ਮੂਸੇ ਕਰਕੇ ਹੀ ਪਹੁੰਚਿਆ। ਕਿ ਗੁਲਾਬ ਸਿੱਧੂ ਦੀ ਸੋਚਣੀ ਹੈ ਕਿ ਮੇਰੇ ਕੋਲ ਅਗਰ ਪੈਸਾ ਹੈਗਾ ਤਾਂ ਮੈਂ ਲਾ ਰਿਹਾ ਕਿਤੇ ਪਾਸੇ, ਮੈਂ ਚੰਗੇ ਕੰਮ 'ਚ ਲਾ ਰਿਹਾ। ਵੀਡੀਓ ਟਰੋਲ ਕਰਨ ਦੇ ਵਿੱਚ ਮਤਲਬ ਸਾਡੇ ਪੰਜਾਬੀ ਕੋਈ ਕਸਰ ਨਹੀਂ ਛੱਡਦੇ ਗਾਲਾਂ ਦੇਣ ਵਾਲੀਆਂ, ਮਤਲਬ ਚੱਜ ਦੀ ਵੀਡੀਓ ਕੰਨੀ ਘੱਟ, ਇਹੋ ਜਿਹੀ ਜਦੋਂ ਚੀਜ਼ਾਂ ਚੱਲਦੀਆਂ ਨੇ ਉਹਨੂੰ ਟਰੋਲ ਕਰਨ ਦੇ ਵਿੱਚ ਪੰਜਾਬੀ ਮੂਹਰੇ ਨੇ। ਕੋਈ ਵੀ ਸਿੰਗਰ ਆ ਰਿਹਾ ਉਹਦੀ ਸਪੋਰਟ ਕਰਿਆ ਕਰੋ, ਉਹ ਕੁਝ ਨਾ ਕੁਝ ਦੇਣ ਹੀ ਆ ਰਿਹਾ। ਐਕਟਰਾਂ ਸਿੰਗਰਾਂ ਨੂੰ ਛੱਡੋ, ਮਤਲਬ ਬਹੁਤ ਪੈਸੇ ਦੇ ਚੁੱਕੇ ਨੇ, ਕਿੰਨਾ ਹੀ ਰਾਸ਼ਨ, ਕਿੰਨੇ ਹੀ ਦਿਨਾਂ ਦਾ ਸਾਰਾ ਕੁਝ ਮਤਲਬ ਸਮਾਨ ਦੁੱਗਣਾ ਤਿੱਗਣਾ ਪਹੁੰਚਿਆ ਹੋਇਆ, ਪੰਜਾਬ ਦੇ ਹਰ ਇੱਕ ਕੋਨੇ ਦੇ ਵਿੱਚੋਂ ਸਮਾਨ ਆ ਜਿਹੜਾ ਪਹੁੰਚਿਆ ਹੋਇਆ। ਤਾਂ ਦੇਖੋ ਤੁਸੀਂ ਉੱਥੇ ਮੰਤਰੀ ਕਿਹੜਾ ਆਉਂਦੇ ਨਹੀਂ, ਹੋਰ ਪਾਰਟੀਆਂ ਦੇ ਕਿਹੜਾ ਆਉਂਦੇ ਨਹੀਂ, ਰਾਜਨੀਤਿਕ ਬੰਦੇ ਕਿਹੜਾ ਉੱਥੇ ਆ ਨਹੀਂ ਰਹੇ, ਤਾਂ ਉਹ ਵੀ ਵੋਟਾਂ ਲੈ ਕੇ ਜਾਂਦੇ ਨੇ, ਉਹ ਕਿਹੜਾ ਆਪਦੇ ਨਾਲ ਰਾਸ਼ਨ ਲੈ ਕੇ ਜਾਂਦੇ ਨੇ। ਉਹਨਾਂ ਨੇ ਤਾਂ ਨਾਲੇ ਸਗੋਂ ਜਾ ਕੇ ਫੋਟੋ ਖਿਚਾਉਣੀ ਹੁੰਦੀ ਹੈ ਕਿ ਹੜ੍ਹ ਪੀੜਤਾਂ ਦੀ ਅਸੀਂ ਉਹਨਾਂ ਦੀ ਸਾਰ ਲਈ ਜਾ ਕੇ ਪੁੱਛੇ, ਉਹਨਾਂ ਦੇ ਦੁੱਖ ਪੁੱਛੇ ਕੀ ਨੁਕਸਾਨ ਹੋ ਗਿਆ। ਉਹਨਾਂ ਨੇ ਫੋਟੋ ਖਿਚਾ ਕੇ ਉਹ ਸੋਸ਼ਲ ਮੀਡੀਆ 'ਤੇ ਪਾਉਣੀਆਂ ਹੁੰਦੀਆਂ ਨੇ ਕਿ ਅਗਾਂਹ ਵਾਸਤੇ ਵੋਟਾਂ ਲੈਣੀਆਂ। ਇਹਨਾਂ ਨੂੰ ਕੀ ਲੋੜ ਆ? ਕੰਮ ਚੱਲ ਰਿਹਾ ਵਧੀਆ, ਤਾਂ ਉਹਦੇ ਆਪਦੀ ਨੇਕ ਕਮਾਈ ਦੇ ਵਿੱਚੋਂ ਮਦਦ ਵੀ ਕਰੀ ਜਾਂਦੇ ਨੇ। ਯਾਨੀ ਪੰਜਾਬ ਕਿਸੇ ਤੋਂ ਮਤਲਬ ਆਪਦੀ ਮਿਹਨਤ ਕਸ਼ ਲੋਕ ਨੇ, ਪੰਜਾਬ ਦੇ ਲੋਕ ਮਿਹਨਤ ਕਰਨਾ ਜਾਣਦੇ ਨੇ, ਪਰ ਇੱਕ ਆਪਦੇ ਵੱਲੋਂ ਹੁੰਦੀ ਹੈ ਕਿ ਆਪਾਂ ਸੇਵਾ ਕਰਨੀ ਚਾਹੁੰਦੇ ਹਾਂ, ਉਹ ਸੇਵਾ ਕਰ ਰਹੇ ਨੇ ਸਾਰੇ ਸਿੰਗਰ। ਕਿ ਰਾਜਨੀਤਿਕ ਬੰਦੇ ਵੀ ਇੰਨੇ ਆਉਂਦੇ ਨੇ, ਉਹ ਵੀ ਆਪ ਵੋਟਾਂ ਲੈ ਕੇ ਚਲੇ ਜਾਂਦੇ ਨੇ, ਉਹਨਾਂ ਨੇ ਫੋਟੋ ਖਿਚਾਉਣੀ ਹੁੰਦੀ ਹੈ, ਨਾਲ ਉਹਨਾਂ ਦੇ ਕੈਮਰਾਮੈਨ, ਉਹਨਾਂ ਦੇ ਆਪਦੇ ਬੰਦੇ, ਉਹ ਕਿੰਨਾ ਕੁ ਰਾਸ਼ਨ ਲੈ ਕੇ ਜਾਂਦੇ ਨੇ ਕਿਸੇ ਦੇ ਲਈ। ਸੋ ਇਹੋ ਜਿਹੀਆਂ ਅਫਵਾਹਾਂ ਤੋਂ ਬਚਣ ਦੀ ਕੋਸ਼ਿਸ਼ ਕਰਿਆ ਕਰੋ। ਜਿਹੜੇ ਵੀ ਸਿੰਗਰ ਆਉਂਦੇ ਨੇ, ਉਹਨਾਂ ਦਾ ਮਾਣ ਸਤਿਕਾਰ ਜਦੋਂ ਆਉਂਦੇ ਨੇ ਵਧੀਆ ਕਰਿਆ ਕਰੋ, ਫੋਟੋਆਂ ਫੂਟੋਆਂ ਬਾਅਦ 'ਚ ਖਿਚਾ ਲਿਆ ਕਰੋ। ਇੱਕ ਤਾਂ ਜਦੋਂ ਦੇਖਦੇ ਹਾਂ ਕਿਤੇ ਪਾਸੇ ਕੋਈ ਸਿੰਗਰ ਆਉਂਦੇ ਨੇ, ਨਾਲ ਦੀ ਨਾਲ ਇੱਕ ਤਾਂ ਨਾ ਫੋਟੋਆਂ ਖਿਚਾਉਣ ਦੀ ਅੱਗ ਲੱਗ ਜਾਂਦੀ ਕਿ ਜਲਦੀ ਫੋਟੋ ਖਿਚਾ ਲਈਏ। ਕਿ ਜਿਹੜੇ ਉਹ ਕੰਮ ਕਰਨ ਆ ਰਹੇ ਨੇ, ਉਹ ਕੰਮ ਉਹਨਾਂ ਤੋਂ ਉਹ ਤਾਂ ਪੂਰਤੀ ਕਰ ਲਓ ਨਾ, ਜਿਹੜੀ ਚੀਜ਼ ਉਹ ਲੈ ਕੇ ਆ ਰਹੇ ਨੇ ਤੁਹਾਡੇ ਲਈ, ਜਿਹੜੀ ਸੇਵਾ ਕਰਨਾ ਉਹ ਸੇਵਾ ਲਓ ਤੁਸੀਂ ਉਹਨਾਂ ਤੋਂ। ਸਾਡੇ ਲੋਕਾਂ ਦੀ ਕੀ ਆਦਤ ਆ, ਚਲੋ ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ, ਕਿ ਹੱਲ ਹੈ ਨਹੀਂ, ਠੀਕ ਹੋ ਜਾਊਗਾ, ਕਿ ਮਸਾਂ ਜਿਹੜਾ ਸਿੰਗਰ ਆਉਂਦਾ ਉਹਦੇ ਨਾਲ ਫੋਟੋ ਖਿਚਾ ਲਓ। ਇਹ ਵੀ ਇੱਕ ਪੰਜਾਬ ਦੀ ਵੱਡੀ ਦਲੇਰੀ ਆਪਾਂ ਕਹਿ ਸਕਦੇ ਹਾਂ।